इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜੀ ਸਰ ਕੀ ਹੋਇਆ ਇਸ ਇੰਕਾਉਂਟਰ ਹੈ ਕੀ ਇੱਥੇ ਜੀ ਮਾਨਜੋਗ ਸੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਤੇ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕਲਡ ਪਾਲਿਸੀ ਹੈਗੀ ਹੈ ਕਿ ਜ਼ੀਰੋ ਟੋਲਰੈਂਸ ਟੀਵਰਡਸ ਗੈਂਗਸਟਰਸ ਐਂਡ ਐਂਟੀਸੋਸ਼ੀਅਲ 엘ਮੈਂਟਸ ਸਾਡੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜਿਹੜੀ ਪੁਲਿਸ ਪਾਰਟੀ ਹੈਗੀ ਲੈਡ ਬਾਇ ਐਸਪੀ ਇਨਵੈਸਟੀਗੇਸ਼ਨ ਗੁਰਬੰਧ ਸਿੰਘ ਬੈਂਸ ਤੇ ਇਨਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇਹ ਸ਼ੱਕੀ ਅਨਸਰਾਂ ਦੀ ਤਲਾਸ਼ 'ਚ ਲਾਈਵ ਪੈਟਰੋਲਿੰਗ ਸਾਡੇ ਕੋਲੇ ਸੀਗੀ ਕੋਈ ਸੋਰਸ ਇਨਫੋਰਮੇਸ਼ਨ ਸੀਗੀ ਕਿ ਇਹ ਕੋਈ ਸ਼ਕਤੀ ਅਨਸਰ ਪਟਿਆਲੇ ਸ਼ਹਿਰ ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਗੁਰਚਰਨ ਸਿੰਘ ਉਰਫ ਕਾਲੂ ਹੈਗਾ ਆ ਹਿੱਕੜੂ ਆ ਏਰੀਆ ਮੋਹੜੀ ਦਾ ਰਹਿਣ ਵਾਲਾ ਹੈ ਇਹਨੂੰ ਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਹਨੇ ਪੁਲਿਸ ਪਾਰਟੀ ਦੇ ਉੱਪਰ ਚਾਰ ਫਾਇਰ ਜਿਹੜੇ ਆ ਬੱਤੀਬੌਰ ਦੇ ਪਿਸਤੌਲ ਤੋਂ ਆਪਣੇ ਨਜਾਇਜ਼ ਹਸਲੇ ਤੋਂ ਇਹਨੇ ਚਾਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਬਹੁਤ ਬਾਦਰੀ ਨਾਲ ਤੇ ਰিস্ট੍ਰੇਂਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟੈਲੀਏਟਰੀ ਫਾਇਰ ਕੀਤਾ ਤੇ ਨੂੰ ਵਨ ਸ਼ਾਟ ਇੰਜਰੀ ਦੇ ਲੈਕਚਰ ਹੋਈ ਆ ਤੇ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮੀਨਲ ਪਿਸ਼ੋਕੜਾ ਹੈਗਾ ਆ ਹੀ ਇਜ਼ ਅ ਹਾਰਡਨ ਕ੍ਰਿਮੀਨਲ ਤੇ 8 ਤੋਂ ਜ਼ਿਆਦਾ ਮੁਕਦਮੇ ਇਹਦੇ ਉੱਪਰ ਡਕੈਤੀ ਦੇ ਆਰਮ ਡਰਾਬਰੀ ਦੇ ਐਨਡੀਪੀਐਸ ਐਕਟ ਦੇ ਅਰਾਦਾ ਕਤਲ ਵਗੈਰਾ ਦੇ ਦਰਜ ਨੇ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਗਈ ਆ ਜੀ ਜੇਕਰ ਪੁਲਿਸ ਦੇ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮੀਨਲ ਅਨਸਰ ਹਮਲਾ ਕਰੂਗਾ ਤੇ ਪੁਲਿਸ ਬਿਲਕੁਲ ਉਹਦਾ ਪਖਤਾ ਜਵਾਬ ਦੇਊਗੀ ਤੇ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਆ ਇਹਨੂੰ ਅਸੀਂ ਬਿਲਕੁਲ ਖਰਾਬ ਨਹੀਂ ਹੋਣ ਦਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਸਰ ਇਹ ਕਿਥੇ ਦਾ ਕੀ ਦਾ ਬੈਕਗ੍ਰਾਉਂਡ ਕੀ ਸੀਗਾ ਕਿਥੇ ਦਾ ਆ ਦੇਖੋ ਇਹ ਕਾਫੀ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇਹਦੇ ਤੇ 8 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਹਾਰਡ ਐਂਡ ਕ੍ਰਿਮੀਨਲ ਆ ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਐਨਐਕ ਸਕੋਰਪੀਓ ਗੱਡੀ ਜਿਹੜੀ ਆ ਉਹ ਵੀ ਇੰਨੇ ਲੁੱਟੀ ਸੀ ਤ੍ਰਿਪੜੀ ਏਰੀਏ ਤੋਂ ਕੁਛ ਦਿਨ ਪਹਿਲਾਂ ਤੇ ਉਸ ਸਕੋਰਪੀਓ ਗੱਡੀ ਦੀ ਲੁੱਟਣ ਦਾ ਵੀ ਇਹੀ ਮਕਸਦ ਸੀਗਾ ਕਿ ਉਸ ਗੱਡੀ ਰਾਹੀਂ ਵੀ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਨਜਾਇਜ਼ ਹਥਿਆਰ ਵੀ ਇਹਦੇ ਤੋਂ ਬਰਾਮਦ ਹੋਇਆ ਤੇ ਬਹੁਤ ਹੀ ਟਰਿਗਰ ਹੈਪੀ ਜਿਹੜਾ ਗੈਂਗਸਟਰ ਸੀਗਾ ਇਹਨੇ ਚਾਰ ਰੌਨ ਫਾਇਰ ਕੀਤੇ ਆ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀ ਕਾਰਵਾਈ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ ਗੈਂਗਸਟਰਸ ਦੇ ਖਿਲਾਫ ਸਟ੍ਰਿਕਟ ਐਕਸ਼ਨ ਹੋਵੇ ਸਰ ਇੱਕ ਲੜਾਈ ਸੀਗਾ ਇਸ ਵਕਤ ਹਾਂਜੀ ਇਹ ਲੜਾਈ ਸੀਗਾ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਹਸਪੀਟਲ ਚ ਦਾਖਲ ਹੈ ਹਾਂਜੀ ਇਹਨੂੰ ਜਾਪਤ ਅਨੁਸਾਰ ਹਸਪੀਟਲ ਚ ਦਾਖਲ ਕਰਾਇਆ ਗਿਆ ਤੇ ਇਹਦੇ ਹੋਰ ਕਿਹੜੇ ਕਿਹੜੇ ਗੈਂਗਸਟਰਸ ਨਾਲ ਤਾਲੁਕਾਤ ਹੈਗੇ ਆ ਉਹ ਵੀ ਵੈਰੀਫਾਈ ਕਰ ਰਹੇ ਹਾਂ ਮੈਂ ਮਲਾਈਕਾ ਕਿਹੜੀ ਨਿਕਲੀ ਸਰ ਇਸ